ਅੱਜ ਜਿਹੜੇ ਦੇਸ਼ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਹਾਂ ਜੀ, ਉਸ ਦੇਸ਼ ਨੂੰ ਕਿਹਾ ਜਾਂਦਾ ਹੈ ਰੋਸ਼ਨੀ ਦਾ ਦੇਸ਼, ਕਿਉਂਕਿ ਇੱਥੇ ਰਾਤ ਨੂੰ ਬਾਰਾਂ ਵਜੇ ਵੀ ਤੁਹਾਨੂੰ ਸੂਰਜ ਦੀ ਰੋਸ਼ਨੀ ਦਿਖਾਈ ਦੇਵੇਗੀ। ਇਹ ਇੱਕ ਅਜਿਹਾ ਦੇਸ਼ ਹੈ ਜਿੱਥੇ ਠੰਡ ਦੇ ਦਿਨਾਂ ਦੇ ਵਿੱਚ ਲੋਕ ਬਰਫੀਲੇ ਪਾਣੀ ਦੇ ਨਾਲ ਨਹਾਉਂਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਨਹਾਉਣ ਦੇ ਨਾਲ ਗੁੱਡ ਲੱਕ ਮਿਲਦਾ ਹੈ। ਇਹ ਦੇਸ਼ ਦੇ ਲੋਕ ਬਹੁਤ ਜ਼ਿਆਦਾ ਸ਼ਾਂਤ ਰਹਿੰਦੇ ਨੇ ਤੇ ਉਹ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੁੰਦੇ ਨੇ। ਇਹ ਦੇਸ਼ ਦੇ ਵਿੱਚ ਹੀ ਬਣਾਈ ਗਈ ਹੈ ਦੁਨੀਆ ਦੀ ਸਭ ਤੋਂ ਲੰਬੀ ਟਨਲ। ਅਸੀਂ ਗੱਲ ਕਰ ਰਹੇ ਹਾਂ ਜੀ ਧਰਤੀ ਦੇ ਉੱਪਰ ਸਵਰਗ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਦੇਸ਼ ਨਾਰਵੇ ਦੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾਰਵੇ ਦਾ ਅਫੀਸ਼ੀਅਲ ਨਾਮ ਹੈ ਕਿੰਗਡਮ ਆਫ ਨਾਰਵੇ। ਇਹ ਯੂਰਪ ਦੇ ਵਿੱਚ ਪੈਂਦਾ ਹੈ। ਇੱਥੋਂ ਦੀ ਕੁੱਲ ਆਬਾਦੀ ਹੈ ਚੁਰੰਜਾ ਲੱਖ ਦੇ ਨੇੜੇ ਤੇੜੇ। ਇੱਥੋਂ ਦੀ ਚੁਰਾਸੀ ਪਰਸੈਂਟ ਆਬਾਦੀ ਸ਼ਹਿਰਾਂ ਦੇ ਵਿੱਚ ਰਹਿੰਦੀ ਹੈ ਤੇ ਸੋਲਾਂ ਪਰਸੈਂਟ ਆਬਾਦੀ ਇੱਥੋਂ ਦੀ ਪਿੰਡਾਂ ਦੇ ਵਿੱਚ ਰਹਿੰਦੀ ਹੈ। ਨਾਰਵੇ ਇੱਕ ਛੋਟਾ ਜਿਹਾ ਦੇਸ਼ ਹੋਣ ਦੇ ਬਾਵਜੂਦ ਵੀ ਇਸ ਦੀ ਗਿਣਤੀ ਹੁੰਦੀ ਹੈ ਜੀ ਦੁਨੀਆ ਦੇ ਅਮੀਰ ਦੇਸ਼ਾਂ ਦੇ ਵਿੱਚ। ਗਲੋਬਲ ਪੀਸ ਇੰਡੈਕਸ ਦੇ ਵਿੱਚ ਨਾਰਵੇ ਨੂੰ ਯੂਰਪ ਦਾ ਸਭ ਤੋਂ ਜ਼ਿਆਦਾ ਸ਼ਾਂਤੀਪੂਰਵਕ ਦੇਸ਼ ਕਿਹਾ ਗਿਆ ਹੈ। ਜੇਕਰ ਤੁਸੀਂ ਦੁਨੀਆ ਦੇ ਸਭ ਤੋਂ ਜ਼ਿਆਦਾ ਖੁਸ਼ਹਾਲ ਦੇਸ਼ਾਂ ਦੀ ਲਿਸਟ ਨੂੰ ਦੇਖੋ ਤਾਂ ਉਸ ਦੇ ਵਿੱਚ ਤੁਹਾਨੂੰ ਨਾਰਵੇ ਦਾ ਨਾਮ ਜ਼ਰੂਰ ਮਿਲੇਗਾ। ਦੁਨੀਆ ਦੇ ਸਭ ਤੋਂ ਜ਼ਿਆਦਾ ਸ਼ਾਂਤ ਸੁਭਾਅ ਦੇ ਲੋਕ ਵੀ ਨਾਰਵੇ ਦੇ ਮੰਨੇ ਜਾਂਦੇ ਨੇ। ਹਾਲਾਂਕਿ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਸੋਸ਼ਲ ਨਹੀਂ ਹੁੰਦੇ, ਉਹ ਸਿਰਫ ਆਪਣੇ ਕੰਮ ਦੇ ਨਾਲ ਹੀ ਮਤਲਬ ਰੱਖਦੇ ਨੇ। ਇਹ ਲੋਕ ਕਦੇ ਵੀ ਦੂਜਿਆਂ ਦੇ ਕੰਮ ਦੇ ਵਿੱਚ ਆਪਣੀ ਲੱਤ ਨਹੀਂ ਅੜਾਉਂਦੇ ਅਤੇ ਨਾ ਹੀ ਕਿਸੇ ਨੂੰ ਬਿਨਾਂ ਮੰਗੇ ਤੋਂ ਇਹ ਆਪਣੀ ਸਲਾਹ ਦਿੰਦੇ ਨੇ। ਨਾਰਵੇ ਯੂਰਪ ਦਾ ਛੇਵਾਂ ਸਭ ਤੋਂ ਵੱਡਾ ਦੇਸ਼ ਹੈ। ਨਾਰਵੇ ਦਾ ਬਾਰਡਰ ਲੱਗਦਾ ਹੈ ਫਿਨਲੈਂਡ, ਸਵੀਡਨ, ਰਸ਼ੀਆ ਅਤੇ ਡੈਨਮਾਰਕ ਦੇ ਨਾਲ। ਸਭ ਤੋਂ ਵਧੀਆ ਗੱਲ ਇਹ ਹੈ ਕਿ ਨਾਰਵੇ ਦਾ ਕਦੇ ਵੀ ਕੋਈ ਵਿਵਾਦ ਨਹੀਂ ਹੋਇਆ ਆਪਣੀਆਂ ਇਹਨਾਂ ਗੁਆਂਢੀ ਕੰਟਰੀਆਂ ਦੇ ਨਾਲ। ਇਸ ਦਾ ਬਹੁਤ ਵੱਡਾ ਕਾਰਨ ਇਹੀ ਹੈ ਕਿ ਨਾਰਵੇ ਦੇ ਲੋਕ ਸਿਰਫ ਆਪਣੇ ਕੰਮ ਦੇ ਨਾਲ ਹੀ ਕੰਮ ਰੱਖਦੇ ਨੇ ਤੇ ਸਿਰਫ ਆਪਣੇ ਕੰਮ ਦੇ ਉੱਪਰ ਹੀ ਫੋਕਸ ਰੱਖਦੇ ਨੇ। ਨਾਰਵੇ ਦੀ ਅਫੀਸ਼ੀਅਲ ਲੈਂਗੁਏਜ ਹੈ ਨਾਰਵੇਗੀਅਨ। ਇਹ ਵੀ ਲੈਂਗੁਏਜ ਦੋ ਤਰ੍ਹਾਂ ਦੀ ਹੈ, ਯਾਨੀ ਕਿ ਇਸ ਦਾ ਬੋਲਣ ਦਾ ਤਰੀਕਾ ਦੋ ਤਰ੍ਹਾਂ ਦਾ ਹੈ, ਪਰ ਇਹ ਲੈਂਗੁਏਜ ਇੱਕ ਹੀ ਹੈ। ਇਹਨਾਂ ਦੇ ਵਿੱਚੋਂ ਇੱਕ ਲੈਂਗੁਏਜ ਨੂੰ ਕਹਿੰਦੇ ਨੇ ਬੋਕਮਾਲ ਤੇ ਦੂਜੇ ਨੂੰ ਕਹਿੰਦੇ ਨੇ ਨਾਈਨੋਸਕੀ। ਇੱਥੇ ਜਦੋਂ ਵੀ ਟੂਰਿਸਟ ਆਉਂਦੇ ਨੇ ਤੇ ਉਹਨਾਂ ਨੂੰ ਲੈਂਗੁਏਜ ਦੀ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਇਸ ਦੇਸ਼ ਦੇ ਲੋਕ ਬਹੁਤ ਘੱਟ ਇੰਗਲਿਸ਼ ਬੋਲਦੇ ਨੇ। ਨਾਰਵੇ ਦੇ ਲੋਕ ਕਾਫੀ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਏ ਇੱਕ ਸਰਵੇ ਦੇ ਵਿੱਚ ਪਤਾ ਲੱਗਿਆ ਹੈ ਕਿ ਨਾਰਵੇ ਦੀ ਲਿਟਰੇਸੀ ਰੇਟ ਯਾਨੀ ਕਿ ਸਾਖਰਤਾ ਦਰ ਨੜਿਨਵੇਂ ਪਰਸੈਂਟ ਹੈ। ਇੱਥੋਂ ਦੇ ਲੋਕਾਂ ਨੂੰ ਕਿਤਾਬਾਂ ਪੜ੍ਹਨ ਦਾ ਇੰਨਾ ਜ਼ਿਆਦਾ ਸ਼ੌਂਕ ਹੈ ਕਿ ਇੱਥੋਂ ਦੇ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਲਾਇਬ੍ਰੇਰੀਜ਼ ਮਿਲ ਜਾਣਗੀਆਂ। ਨਾਰਵੇ ਦੇ ਵਿੱਚ ਕਈ ਮਹੀਨੇ, ਮੰਨ ਕੇ ਚਲੋ ਛਿਹੱਤਰ ਦਿਨ, ਯਾਨੀ ਕਿ ਜੁਲਾਈ ਤੱਕ ਇੱਥੇ ਬਿਲਕੁਲ ਵੀ ਸੂਰਜ ਨਹੀਂ ਡੁੱਬਦਾ। ਇਹ ਦੇਸ਼ ਨਾਰਥ ਪੋਲ ਦੇ ਕਾਫੀ ਜ਼ਿਆਦਾ ਨੇੜੇ ਹੈ, ਇਸ ਕਰਕੇ ਇੱਥੇ ਸਰਦੀਆਂ ਵਿੱਚ ਪੂਰੀ ਦੀ ਪੂਰੀਆਂ ਸਰਦੀਆਂ ਹਨੇਰਾ ਹੀ ਰਹਿੰਦਾ ਹੈ, ਜਦਕਿ ਬਾਕੀ ਸਮੇਂ ਇੱਥੇ ਰੋਸ਼ਨੀ ਹੀ ਰਹਿੰਦੀ ਹੈ। ਇੱਥੇ ਗਰਮੀਆਂ ਦੇ ਸਮੇਂ ਦੇ ਵਿੱਚ ਰਾਤ ਨੂੰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਸੂਰਜ ਡੁੱਬਦਾ ਹੈ ਤੇ ਉਸ ਤੋਂ ਚਾਲੀ ਮਿੰਟ ਬਾਅਦ ਫਿਰ ਤੋਂ ਸੂਰਜ ਚੜ੍ਹ ਜਾਂਦਾ ਹੈ, ਯਾਨੀ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਨਾਰਵੇ ਦੇ ਲੋਕਾਂ ਨੂੰ ਇੱਥੇ ਸੂਰਜ ਦੇ ਚਾਨਣੇ ਹੀ ਸੌਣਾ ਪੈਂਦਾ ਹੈ। ਨਾਰਵੇ ਦੇ ਵਿੱਚ ਇੱਕ ਬਹੁਤ ਜ਼ਿਆਦਾ ਕਮਾਲ ਦਾ ਕਾਨੂੰਨ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇੱਥੇ ਕੁੱਤੇ ਨੂੰ ਰੱਖਦੇ ਹੋ ਤਾਂ ਤੁਸੀਂ ਕੁੱਤੇ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ। ਜੇਕਰ ਤੁਹਾਨੂੰ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਤੁਸੀਂ ਕੁਝ ਕੁ ਸ਼ਰਤਾਂ ਤੇ ਹੀ ਕੁੱਤੇ ਨੂੰ ਉੱਥੇ ਬੰਨ੍ਹ ਸਕਦੇ ਹੋ। ਨਾਰਵੇ ਦੇ ਕਾਨੂੰਨ ਦੇ ਮੁਤਾਬਕ ਜੇਕਰ ਤੁਸੀਂ ਆਪਣੇ ਕੁੱਤੇ ਨੂੰ ਇੱਥੇ ਤੰਗ ਕਰਦੇ ਹੋ ਤਾਂ ਤੁਹਾਡੀ ਖੈਰ ਨਹੀਂ। ਇਹ ਦੇਸ਼ ਕੁੱਤੇ ਅਤੇ ਇਨਸਾਨ ਨੂੰ ਬਿਲਕੁਲ ਬਰਾਬਰ ਮੰਨਦਾ ਹੈ, ਜਾਂ ਕਹੀਏ ਜਾਨਵਰ ਅਤੇ ਇਨਸਾਨ ਨੂੰ ਬਿਲਕੁਲ ਬਰਾਬਰ ਮੰਨਦਾ ਹੈ। ਇਸ ਦੇਸ਼ ਦੇ ਵਿੱਚ ਜੇਕਰ ਤੁਸੀਂ ਗਲਤੀ ਦੇ ਨਾਲ ਵੀ ਕਿਸੇ ਜਾਨਵਰ ਦੇ ਕੋਈ ਪੱਥਰ ਜਾਂ ਰੋੜਾ ਮਾਰ ਦਿੰਦੇ ਹੋ ਤਾਂ ਤੁਹਾਨੂੰ ਜੇਲ੍ਹ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਨਾਰਵੇ ਦਾ ਸਜ਼ਾ ਦੇਣ ਦਾ ਸਟਾਈਲ ਵੀ ਕਾਫੀ ਅਲੱਗ ਹੈ। ਇੱਥੇ ਜੇ ਕੋਈ ਕਤਲ ਕਰ ਦਿੰਦਾ ਹੈ, ਨਾ ਹੀ ਉਸ ਨੂੰ ਫਾਂਸੀ ਹੁੰਦੀ ਹੈ ਤੇ ਨਾ ਹੀ ਉਸ ਨੂੰ ਉਮਰ ਕੈਦ ਹੁੰਦੀ ਹੈ। ਇੱਥੇ ਸਭ ਤੋਂ ਵੱਡੀ ਸਜ਼ਾ ਹੈ ਜੀ ਇੱਕੀ ਸਾਲ ਦੀ ਕੈਦ। ਇੱਕੀ ਸਾਲ ਪੂਰੇ ਹੁੰਦੇ ਹੀ ਇੱਥੇ ਕੈਦੀ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਇਸ ਦੇਸ਼ ਦੀ ਰਾਜਧਾਨੀ ਓਸਲਾ ਦੇ ਤੱਟ ਤੋਂ ਲਗਭਗ ਪਚੱਤਰ ਕਿਲੋਮੀਟਰ ਦੂਰ ਇੱਕ ਆਈਲੈਂਡ ਦੇ ਉੱਪਰ ਇਹਨਾਂ ਨੇ ਜੇਲ੍ਹ ਬਣਾਈ ਹੋਈ ਹੈ ਤੇ ਨਾਰਵੇ ਦੀ ਸਰਕਾਰ ਇਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਹਰ ਇੱਕ ਸਹੂਲਤ ਦਿੰਦੀ ਹੈ। ਉਹਨਾਂ ਦਾ ਮੰਨਣਾ ਹੈ ਕਿ ਕੈਦੀਆਂ ਨੂੰ ਵੀ ਇਹਨਾਂ ਚੀਜ਼ਾਂ ਦਾ ਅਧਿਕਾਰ ਹੈ ਤੇ ਉਹਨਾਂ ਨੂੰ ਵੀ ਸੁਧਰਨ ਦਾ ਮੌਕਾ ਮਿਲਣਾ ਚਾਹੀਦਾ ਹੈ। ਨਾਰਵੇ ਦੇ ਲੋਕਾਂ ਦਾ ਮੰਨਣਾ ਹੈ ਕਿ ਜੇਕਰ ਤੁਸੀਂ ਠੰਡ ਦੇ ਦਿਨਾਂ ਦੇ ਵਿੱਚ ਠੰਡੇ ਪਾਣੀ ਦੇ ਨਾਲ ਨਹਾਉਂਦੇ ਹੋ ਤਾਂ ਹਮੇਸ਼ਾ ਤੁਸੀਂ ਖੁਸ਼ ਰਹੋਗੇ। ਤੁਹਾਡੇ ਤੇ ਮੇਰੇ ਲਈ ਇਹ ਚੀਜ਼ ਅੰਧ ਵਿਸ਼ਵਾਸ ਹੋ ਸਕਦੀ ਹੈ, ਪਰ ਨਾਰਵੇ ਦੇ ਲੋਕ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੰਨਦੇ ਨੇ। ਇਸ ਦੇ ਪਿੱਛੇ ਇੱਕ ਸਾਇੰਟੀਫਿਕ ਰੀਜ਼ਨ ਵੀ ਹੈ ਕਿ ਜਦੋਂ ਕੋਈ ਇਨਸਾਨ ਠੰਡ ਦੇ ਦਿਨਾਂ ਦੇ ਵਿੱਚ ਠੰਡੇ ਪਾਣੀ ਦੇ ਨਾਲ ਨਹਾਉਂਦਾ ਹੈ ਤਾਂ ਦਿਮਾਗ ਦੇ ਵਿੱਚ ਜ਼ਿਆਦਾ ਆਕਸੀਜਨ ਜਾਂਦੀ ਹੈ। ਨਾਰਵੇ ਦੇ ਲੋਕਾਂ ਦਾ ਭੂਤਾਂ ਨੂੰ ਲੈ ਕੇ ਵੀ ਇੱਕ ਅਲੱਗ ਹੀ ਵਿਸ਼ਵਾਸ ਹੈ। ਉਹਨਾਂ ਦਾ ਮੰਨਣਾ ਹੈ ਕਿ ਭੂਤਾਂ ਵੀ ਸਾਡੇ ਆਲੇ ਦੁਆਲੇ ਹੀ ਰਹਿੰਦੀਆਂ ਨੇ। ਨਾਰਵੇ ਦੇ ਵਿੱਚ ਤੁਹਾਨੂੰ ਹਰ ਇੱਕ ਜਗ੍ਹਾ ਤੇ ਖਾਣ ਪੀਣ ਦੀਆਂ ਇੱਕ ਤੋਂ ਇੱਕ ਚੀਜ਼ਾਂ ਮਿਲ ਜਾਣਗੀਆਂ। ਇੱਥੋਂ ਦੇ ਲੋਕਾਂ ਨੂੰ ਸਵੀਟਸ ਜਾਂ ਕਹੀਏ ਮਿੱਠਾ ਖਾਣਾ ਬਹੁਤ ਪਸੰਦ ਹੈ। ਨਾਰਵੇ ਦਾ ਨੈਸ਼ਨਲ ਫੂਡ ਹੈ ਫਰਾਕਲ, ਜਿਹੜਾ ਕਿ ਇੱਕ ਤਰ੍ਹਾਂ ਦਾ ਮਟਨ ਹੁੰਦਾ ਹੈ। ਨਾਰਵੇ ਦੇ ਲੋਕ ਆਪਣੇ ਖਾਣੇ ਦੇ ਵਿੱਚ ਸਭ ਤੋਂ ਜ਼ਿਆਦਾ ਨਾਨ ਵੈਜ ਖਾਂਦੇ ਨੇ, ਕਿਉਂਕਿ ਨਾਰਵੇ ਦੇ ਵਿੱਚ ਕਾਫੀ ਜ਼ਿਆਦਾ ਠੰਡ ਪੈਂਦੀ ਹੈ, ਇਸ ਕਰਕੇ ਇੱਥੇ ਪੋਰਕ ਬਹੁਤ ਜ਼ਿਆਦਾ ਖਾਧਾ ਜਾਂਦਾ ਹੈ। ਨਾਰਵੇ ਦੇ ਲੋਕ ਵਾਈਨ ਵੀ ਬਹੁਤ ਜ਼ਿਆਦਾ ਪੀਂਦੇ ਨੇ। ਇੱਥੋਂ ਦੇ ਲੋਕ ਹਰ ਤਰ੍ਹਾਂ ਦੇ ਖਾਣੇ ਦੇ ਨਾਲ ਵਾਈਨ ਪੀਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਨਾਰਵੇ ਦੇ ਵਿੱਚ ਸਭ ਤੋਂ ਜ਼ਿਆਦਾ ਰੈੱਡ ਵਾਈਨ ਪੀਤੀ ਜਾਂਦੀ ਹੈ। ਨਾਰਵੇ ਦੁਨੀਆ ਦਾ ਪਹਿਲਾ ਇੱਕ ਅਜਿਹਾ ਦੇਸ਼ ਹੈ ਜਿੱਥੇ ਐਫ ਐਮ ਰੇਡੀਓ ਪੂਰੀ ਤਰ੍ਹਾਂ ਦੇ ਨਾਲ ਬੈਨ ਹੈ, ਪਰ ਅਜਿਹਾ ਕਿਉਂ ਕੀਤਾ ਗਿਆ ਇਸ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ। ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਐਫ ਐਮ ਰੇਡੀਓ ਨੂੰ ਪੂਰੀ ਤਰ੍ਹਾਂ ਦੇ ਨਾਲ ਬੈਨ ਕਰ ਦਿੱਤਾ ਗਿਆ ਸੀ। ਨਾਰਵੇ ਦੇ ਵਿੱਚ ਇੱਕ ਟ੍ਰੋਮਸਮ ਨਾਮ ਦਾ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਰਾਤ ਦੇ ਸਮੇਂ ਅਸਮਾਨ ਦੇ ਵਿੱਚ ਰੰਗ ਬਰੰਗੀਆਂ ਲਾਈਟਾਂ ਦਿਖਾਈ ਦੇਣ ਲੱਗ ਜਾਂਦੀਆਂ ਨੇ। ਇਹਨਾਂ ਲਾਈਟ ਨੂੰ ਨਾਰਦਰਨ ਲਾਈਟ ਕਿਹਾ ਜਾਂਦਾ ਹੈ। ਨਾਰਥ ਨਾਰਵੇ ਤੇ ਆਰਟਿਕ ਸਾਗਰ ਦੇ ਕਿਨਾਰੇ ਵਸੇ ਹੋਏ ਇਸ ਸ਼ਹਿਰ ਦੇ ਵਿੱਚ ਛੇ ਮਹੀਨੇ ਦਿਨ ਰਹਿੰਦਾ ਹੈ ਤੇ ਛੇ ਮਹੀਨੇ ਰਾਤ ਰਹਿੰਦੀ ਹੈ। ਇਸ ਸ਼ਹਿਰ ਨੂੰ ਕਾਫੀ ਜ਼ਿਆਦਾ ਰੰਗੀਨ ਮੰਨਿਆ ਜਾਂਦਾ ਹੈ। ਦਿਨ ਦੇ ਸਮੇਂ ਤੁਸੀਂ ਇਸ ਸ਼ਹਿਰ ਨੂੰ ਘੁੰਮੋ ਤੇ ਰਾਤ ਦੇ ਸਮੇਂ ਤੁਸੀਂ ਇੱਥੋਂ ਦੀਆਂ ਨਾਰਥਰਨ ਲਾਈਟਾਂ ਨੂੰ ਇੰਜੋਏ ਕਰ ਸਕਦੇ ਹੋ। ਇੱਥੋਂ ਦੀਆਂ ਨਾਰਦਰਨ ਲਾਈਟਾਂ ਨੂੰ ਦੇਖਣ ਦੇ ਲਈ ਦੁਨੀਆ ਭਰ ਤੋਂ ਟੂਰਿਸਟ ਸਾਰਾ ਸਾਲ ਇੱਥੇ ਆਉਂਦੇ ਰਹਿੰਦੇ ਨੇ। ਨਾਰਵੇ ਦੇ ਵਿੱਚ ਹੀ ਦੁਨੀਆ ਦਾ ਸਭ ਤੋਂ ਲੰਬਾ ਟਨਲ ਬਣਿਆ ਹੋਇਆ ਹੈ, ਜਿਸ ਦੀ ਲੰਬਾਈ ਹੈ ਪੰਦਰਾਂ ਮੀਲ ਯਾਨੀ ਕਿ ਪੱਚੀ ਕਿਲੋਮੀਟਰ। ਇਹ ਟਨਲ ਕੀਡਾਲ ਅਤੇ ਔਰਲੈਂਡ ਨੂੰ ਆਪਸ ਦੇ ਵਿੱਚ ਜੋੜਦਾ ਹੈ। ਇਹ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਹਰਿਆਲੀ ਹੈ, ਇਸ ਕਰਕੇ ਨਾਰਵੇ ਦੀ ਸਰਕਾਰ ਨੂੰ ਵੀ ਹਰਿਆਲੀ ਦੀ ਮਹੱਤਤਾ ਹੈ ਜਿਹੜਾ ਉਸ ਦੇ ਬਾਰੇ ਚੰਗਾ ਗਿਆਨ ਹੈ। ਇਹੀ ਕਾਰਨ ਕਰਕੇ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਐਮਾਜ਼ਨ ਦੇ ਜੰਗਲਾਂ ਨੂੰ ਬਚਾਉਣ ਦੇ ਲਈ ਨਾਰਵੇ ਦੀ ਸਰਕਾਰ ਨੇ ਇੱਕ ਬਿਲੀਅਨ ਡਾਲਰ ਦਾਨ ਦਿੱਤੇ ਸਨ। ਹੁਣ ਤੁਹਾਨੂੰ ਦੱਸਦੇ ਹਾਂ ਜੀ ਨਾਰਵੇ ਦਾ ਵੀਜ਼ਾ ਪ੍ਰੋਸੈਸ ਕੀ ਹੈ ਤੇ ਜੇਕਰ ਤੁਸੀਂ ਨਾਰਵੇ ਘੁੰਮਣ ਜਾਂਦੇ ਹੋ ਤਾਂ ਉੱਥੇ ਤੁਹਾਡਾ ਖਰਚਾ ਕਿੰਨਾ ਆਵੇਗਾ। ਜੇਕਰ ਤੁਹਾਡੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਤਾਂ ਤੁਹਾਨੂੰ ਨਾਰਵੇ ਦਾ ਵੀਜ਼ਾ ਪੰਦਰਾਂ ਦਿਨਾਂ ਦੇ ਵਿੱਚ ਮਿਲ ਜਾਵੇਗਾ ਤੇ ਨਾਰਵੇ ਦੇ ਵਿੱਚ ਜੇਕਰ ਤੁਸੀਂ ਇੱਕ ਹਫ਼ਤੇ ਦੇ ਲਈ ਜਾਂਦੇ ਹੋ ਤਾਂ ਉੱਥੇ ਤੁਹਾਡਾ ਖਰਚ ਆਵੇਗਾ ਡੇਢ ਲੱਖ ਤੋਂ ਲੈ ਕੇ ਢਾਈ ਲੱਖ ਤੱਕ। ਨਾਰਵੇ ਦੀ ਕਰੰਸੀ ਨਾਰਵੇਜੀਅਨ ਕਰੋਨਰ ਹੈ, ਜਿਹੜੀ ਕਿ ਇੰਡੀਆ ਦੇ ਅੱਠ ਰੁਪਏ ਦੇ ਬਰਾਬਰ ਹੈ। ਇਹ ਸਨ ਜੀ ਨਾਰਵੇ ਦੇਸ਼ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ ਤੇ ਉਸ ਦੇ ਬਾਰੇ ਕੁਝ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।